ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੀ ਆਪਾਂ ਚੱਲੇ ਹਾਂ ਜਨੀਤਪੁਰ, ਕਿਉਂਕਿ ਉਹਨਾਂ ਨੇ ਪ੍ਰੋਗਰਾਮ ਕੀਤਾ ਹੈ ਜੀ, ਸੁਖਮਨੀ ਸਾਹਿਬ ਦਾ ਪਾਠ ਕਰਾਉਣਗੇ। ਪ੍ਰੋਗਰਾਮ ਹੈ ਜੀ, ਸਾਡੀ ਗੁਰਪ੍ਰੀਤ ਜਾ ਰਹੀ ਹੈ ਬਾਹਰ, ਉਹਦੇ ਲਈ ਪ੍ਰੋਗਰਾਮ ਰੱਖਿਆ ਹੈ ਜੀ। ਆਪਣੀ ਸਾਰੀ ਫੈਮਿਲੀ ਜਾ ਰਹੀ ਹੈ। ਚਲੋ ਜੀ ਚੱਲਦੇ ਹਾਂ, ਮਿਲਦੇ ਹਾਂ ਉਹਨਾਂ ਨੂੰ। ਟਾਈਮ ਹੋ ਰਿਹਾ ਸਵੇਰ ਦੇ ਨੌ ਦਾ ਟਾਈਮ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੰਦਰ ਹੀ
ਤੇ ਬੋਲਣਾ
ਸਾਰੀ ਫੈਮਿਲੀ ਰੈਡੀ ਹੈ ਜੀ।
ਮੇਰਾ ਫੋਨ
ਦੇਖ ਲਿਓ, ਫੋਨ ਵਗੈਰਾ ਚੱਕ ਵੀ ਲਿਆ।
ਇਹ ਤਰ੍ਹਾਂ ਦੀ ਦਵਾਈ ਵਿੱਚ ਕਰਾਂਗੇ, ਦਵਾਈ ਵਿੱਚ ਕਰਾਂਗੇ, ਦਵਾਈ ਗੱਲ ਕਰ
ਹੂੰ ਕਿਹੜੇ ਤੋਂ?
ਜਿਹੜੀ ਸਪਰੇ ਕਰੀਏ ਨਾ ਤੁਸੀਂ
ਨਾ।
ਠੀਕ ਨਹੀਂ ਹੈਗੀ ਜੀ ਕਣਕ ਆਪਣੀ।
ਨਹੀਂ ਪੇੜੀ ਵਾਰੀ ਹੈ ਵਧੀਆ।
ਅੱਛਾ।
ਇੱਧਰ ਤਾਂ ਹੈ ਨਹੀਂ, ਦੇਖ। ਉੱਥੇ ਵੀ ਤਾਲੀ ਲੈਣ ਨੂੰ ਹੀ ਹੈ।
ਪਤਾ ਕਿਆ ਚੱਕਰ ਹੈ ਜਿਹੜੀ
ਪਾਣੀ ਡਬਲ ਆ ਗਿਆ ਜੀ, ਪਾਣੀ ਪਾਵਾਂਗੇ।
ਅੱਛਾ ਜੀ।
ਉਹ ਪਾਣੀ ਡਬਲ ਆਇਆ, ਉਹੀ ਚੱਕਰ ਹੈ।
ਰੰਗ ਜ਼ਿਆਦਾ ਡਾਰਕ ਲੱਗ ਰਿਹਾ ਕਿ ਲਾਈਟ ਕਰਕੇ?
ਉਹ ਇਹ ਤਾਂ ਪਾਣੀ ਦੇ ਆਪਣੇ ਉੱਪਰ ਤੇ ਹੋਰ ਆ ਗਿਆ।
ਹਾਂ, ਪਾਣੀ ਖਾ ਗਿਆ ਖੇਤ, ਉਸ ਤੋਂ ਬਾਅਦ ਫੇਰ
ਨਾ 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 ਨਾ।
ਇਹ ਜੀ ਆਪਾਂ ਨੇ ਡੱਬੇ ਲਏ ਨੇ ਭੂਆ ਜੀ ਨਾਲ ਲਈ ਮਠਿਆਈ ਦੇ।
ਜਾਣ ਲੱਗ ਰਿਹਾ
ਬਸ ਅੱਜ ਰੇਤ ਪਰ ਪਹੁੰਚ
ਕੱਲ ਵੀ ਲੈਣਾ।
ਹੈ।
ਗਏ ਜੀ ਆਪਾਂ। ਸੁੱਖਾਂ ਸੁੱਕੀਆਂ ਦਿਨ ਆਂਦਾ ਹੈ ਜੀ।
ਪਹੁੰਚ ਗਏ ਜਨੀਤਪੁਰ। ਘੁੰਮਣ ਫਿਰੀਆਂ ਖਾਣੇ ਪਾਵਾਂਗੇ, ਅੰਬਾਲੇ ਵਿੱਚ ਵੜਨਾ ਪਵੇ।
ਸਾ ਤੁਹਾਰੇ, ਨਾਨਕ ਹੋਏ ਪਰਮੇਸ਼ਰ ਕੇ ਪਿਆਰੇ। ਸ਼ਲੋਕ। ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਇ। ਨਾਨਕ ਤਿਸ ਬਲਿਹਾਰਣੈ, ਜਲ ਥਲ ਮਹੀਅਲ ਸੋਏ। ਅਸ਼ਟਪਦੀ। ਕਰਨ ਕਰਾਵਨ ਕਰਨੈ ਜੋਗ, ਜੋ ਤਿਸ ਭਾਵੈ ਸੋਈ ਹੋਗ। ਖਿਨ ਮੈਂ ਥਾਪ ਉਥਾਪਨ ਹਾਰਾ, ਅੰਤ ਨਹੀਂ ਕਿਛ ਪਾਰਾਵਾਰਾ। ਹੁਕਮੈ ਧਾਰ ਅਜਰ ਰਹਾਵੈ, ਹੁਕਮੈ ਉਪਜੈ ਹੁਕਮ ਸਮਾਵੈ। ਹੁਕਮੈ ਊਚ ਨੀਚ ਵਿਵਹਾਰ, ਹੁਕਮੈ ਅਨੇਕ ਰੰਗ ਪ੍ਰਕਾਰ। ਕਰ ਕਰ ਦੇਖੈ ਆਪਣੀ ਵਡਿਆਈ, ਤਾਂ ਪਾਤਰ ਕਰਾਵੈ। ਪ੍ਰਭ ਭਾਵੈ ਤਿਨ ਸਾਥ ਰਾਖੈ, ਪ੍ਰਭ ਭਾਵੈ ਤਾਂ ਹਰ।
ਹੁਣ ਜੀ ਆਪਾਂ ਆ ਗਏ ਭੂਆ ਜੀ ਦੇ ਘਰ, ਪਹਿਲਾਂ ਗੁਰੂ ਘਰ ਗਏ ਸੀਗੇ। ਬਹੁਤ ਸੋਹਣੀ ਧੁੱਪ ਨਿਕਲ ਰਹੀ ਹੈ।
ਜੇ ਮਾਂ ਸਾਹਮਣੇ ਹੋਵੇ ਫਿਰ ਨਹੀਂ ਬੱਚਾ। ਹਾਂ, ਫਿਰ ਤਾਂ ਹੋ ਜਾ ਆਪਣੇ ਆਪ ਮਾਂ ਪਾਈ ਦਾ। ਔਰ ਆ ਜਾ ਪੁੱਤ, ਆ ਜਾ।
ਹੁਣ ਜੀ ਬੱਚੇ ਖੇਡ ਰਹੇ ਨੇ, ਅਸੀਂ ਧੁੱਪ 'ਚ ਬੈਠੇ ਹਾਂ ਜੀ।
ਬਥੇਰਾ ਟਾਈਮ ਹੈ, ਬਥੇਰਾ ਟਾਈਮ ਹੈਗਾ, ਆਪਾਂ ਵੀਡੀਓ ਕਾਲ ਕਰ ਲਿਆ ਕਰੂੰਗੇ।
ਹੁਣ ਮੇਰੇ ਦਰਸ਼ਨ ਮਹਿੰਗੇ।
ਹਾਂ, ਹੋ ਗਈ ਸਾਰੀ ਸ਼ਾਪਿੰਗ, ਪੈਕਿੰਗ ਕਰ ਲਈ?
ਹਾਂ, ਬਸ ਕਰ ਲਈ ਸਾਰੀ ਪੈਕਿੰਗ ਤੋਂ ਵੈਸੇ ਹਲੀ ਮਤਲਬ ਹੋਰ ਆ
ਅੱਛਾ, ਵੇਟ ਹੋ ਰਹਾ ਹੈ। ਤੇ ਪੁੱਤ, ਜਿੱਥੇ ਤੇ ਜਾਣਾ ਹੈਗਾ ਉਸ ਚੀਜ਼ ਦਾ ਐਡਰੈਸ ਲਿਖ ਕੇ ਨਾ ਆਪਣੇ ਅਟੈਚੀਆਂ ਕੇ ਉੱਪਰ ਚਿਪਕਾ ਲੈ, ਕਿਉਂਕਿ ਜੇ ਆਪਣਾ ਸਮਾਨ ਇੱਧਰ ਉੱਧਰ ਹੋ ਜਾਂਦਾ, ਜੇ ਬੰਦੇ ਬੰਦੇ ਦਾ ਐਡਰੈਸ ਹੁੰਦਾ ਹੀ ਹੈ ਨਾ, ਤਾਂ ਫਿਰ ਉਹ ਪਹੁੰਚਾ ਤਾਂ ਦਿੰਦੇ ਆ ਘੱਟੋ ਘੱਟ ਐਡਰੈਸ ਪਾਈ। ਸਾਡੀ ਤਾਂ ਭਤੀਜੀ ਹੋ ਗਈ ਸੀ ਨਾ, ਮਾਮਾ ਜੀ ਦੀ ਪੋਤੀ, ਅਸੀਂ ਇੱਕਣਾ ਹੀ ਕਰਿਆ ਤਾ ਉਹਦਾ, ਮਤਲਬ ਨਾ ਬੜੇ ਵਾਈਟ ਪੇਪਰ ਹੈਗਾ ਕੋਈ, ਹਾਂ, ਤਾਂ ਉਹ ਗੱਲ ਮਾਰ ਕੇ ਗੱਲ ਉਹਨਾਂ ਦੇ ਵਾਸਤੇ ਕੰਪਿਊਟਰ ਮੈਂ ਕਢਾ ਲਿਆ ਤਾਂ ਬੜਾ ਬੜਾ ਪੇਪਰ, ਜੋ ਵੀ ਤੇਰੇ ਕੋਲ ਐਡਰੈਸ ਹੋਣਾ ਨਾ ਉਹਨਾਂ ਦਾ।
ਹਾਂਜੀ, ਆ ਦੇਖੋ ਜੀ, ਦੀਦੀ ਫਰੈਂਡ ਹੈ, ਬਹੁਤ ਜ਼ਿਆਦਾ ਕਰਦੇ ਨੇ। ਦੀਦਾ ਹਜੂਰ ਸਾਹਿਬ ਗਏ ਸੀਗੇ, ਉਸ ਟਾਈਮ ਇਹ ਮਿਲੇ ਸੀਗੇ।
ਉਹ ਸਾਡਾ ਮੈਂ ਨਾ ਕਿੰਨੇ ਦਿਨਾਂ ਬਾਅਦ ਮਿਲਾਪ ਹੋਇਆ।
ਹੁਣ ਅਸੀਂ ਜਨੇਤਪੁਰ ਆਏ ਹੋਏ ਸੀਗੇ, ਇਹਨਾਂ ਨੂੰ ਪਤਾ ਲੱਗਿਆ ਦੀਦੀ ਆਏ ਹੋਏ ਨੇ ਤਾਂ ਸਪੈਸ਼ਲੀ ਆਏ ਚੱਲ ਕੇ, ਕਹਿ ਰਹੇ ਮੈਂ ਮਿਲ ਕੇ ਆਵਾਂ ਆਪਣੇ ਸਾਥੀ ਨੂੰ। ਇਹ ਸਾਥੀ ਕਹਿੰਦੇ ਨੇ ਇੱਕ ਦੂਜੇ ਨੂੰ।
हाँ, सही बात है, हमें साथी हैं जी।
ਹਾਂ, ਬਿਲਕੁਲ ਹੋਣਾ ਚਾਹੀਦਾ, ਮੋਹ ਪਿਆਰ ਆਪਸ ਦੇ ਵਿੱਚ ਜ਼ਰੂਰੀ ਹੈ ਜੀ।
क्या बहुत ज्यादा, हमने तो किसी का है नहीं था होता जितना हमारा था, सारे रुल थे।
ਹੋਰ ਠੀਕ ਹੈ ਆਪਣਾ ਪਰਿਵਾਰ ਸਾਰਾ? ਹਾਂਜੀ ਹਾਂ, ਹਜੂਰ ਸਾਹਿਬ ਵਾਲੀ ਹਜੂਰ ਸਾਹਿਬ ਵਾਲਾ ਸਫ਼ਰ ਵੀ ਯਾਦ ਹੀ ਰਹਿਣਾ ਹੈ ਨਾ।
हाँ, भी नहीं ਕਿੰਨਾ ਵਧੀਆ ਸਫ਼ਰ।
ਬਹੁਤ ਜ਼ਿਆਦਾ।
ਹਾਂ,
ਹਾਂਜੀ ਹਾਂ, ਹੋਰ ਠੀਕ ਹੈ ਸਾਰਾ ਪਰਿਵਾਰ ਆਪਣਾ?
ਵਧੀਆ।
ਚਲ,
ਦੇਖ ਲੱਤ ਪੀੜ ਵੱਜ ਰਹੀ, ਫਿਰ ਵੀ ਮੈਂ ਤੂੰ ਦੇਖਣ।
ਤੁਹਾਨੂੰ ਤੁਹਾਨੂੰ ਕਿਹਨੇ ਦੱਸਿਆ ਹੁਣ, ਕਿਹਨੇ ਮੈਸੇਜ?
ਔਰ ਮਿਲੇ ਤਾਂ ਇਹਨਾਂ ਦੀ ਨੂੰਹ ਤੀ ਉਹ ਉਹ ਇਹਨਾਂ ਦੀ ਨੂੰਹ ਹੈ ਬੜੇ ਕੀ।
ਅੱਛਾ ਅੱਛਾ, ਉਹ ਠੀਕ ਹੈ ਠੀਕ ਹੈ ਠੀਕ ਹੈ।
ਹਾਂ, ਮਲਿਆਣੇ ਜਿਹੜੇ
ਅੱਛਾ ਜੀ, ਉਹਨਾਂ ਨੇ ਦੱਸਿਆ। ਅੱਛਾ ਜੀ,
ਅੱਛੇ ਬਾਤ ਤੇ ਬੱਚੇ ਬਾਹਰ ਚਲੇ ਗਏ ਨਾ।
ਚਲੋ ਪੋਤਾ ਪੋਤੀ ਬਾਹਰ ਚਲੇ ਗਏ ਹੈ।
ਹਾਂਜੀ ਹਾਂਜੀ, ਬਾਹਰ ਹਾਂ, ਸਾਰੇ ਬਾਹਰ।
ਚਲੋ ਸ਼ੁਕਰ ਹੈ ਪਰਮਾਤਮਾ ਦਾ, ਬਹੁਤ ਵਧੀਆ।
ਵਧੀਆ।
ਭੂਆ ਜੀ ਦੇ ਘਰ ਰੌਣਕਾਂ ਲੱਗੀਆਂ ਹੋਈਆਂ ਨੇ, ਚਹਿਲ ਪਹਿਲ ਹੋ ਰਹੀ ਹੈ ਕਿਉਂਕਿ ਬੇਟੀ ਦੀ ਜਾਣ ਦੀ ਤਿਆਰੀ ਹੈ ਜੀ। ਪਹਿਲਾਂ ਆਪਾਂ ਗੁਰੂ ਘਰ ਗਏ ਸੀਗੇ, ਹੁਣ ਆਪਣਾ ਸੁਖਪ੍ਰੀਤ ਵੀ ਆ ਗਿਆ। ਹੁਣ ਜੀ ਆਪਾਂ ਪ੍ਰਸ਼ਾਦ ਬਣਾਵਾਂਗੇ ਮਿੱਠੇ 'ਚ।
ਹਲਾ ਦੇ।
ਕੀ ਲੱਭ ਰਹੇ ਹੋ ਭਾਈ?
ਪ੍ਰਸ਼ਾਦ ਚ ਪਾਉਣ ਵਾਲਾ ਸਮਾਨ ਲੱਭ ਰਹੇ ਆ ਜੀ।
ਅੱਛਾ ਅੱਛਾ, ਠੀਕ ਹੈ ਜੀ। ਇਹੀ ਤਾਂ ਰੌਲੇ ਰੌਲੇ ਵਿੱਚ ਉਰਾ ਪਰਾ ਹੋ ਜਾਂਦਾ ਹੈ ਜੀ ਸਮਾਨ, ਕੋਈ ਗੱਲ ਨਹੀਂ।
ਚੰਗੇ ਉਤਰ ਕੇ ਭੁੱਲ ਜਾਂਦੇ ਆ।
ਹਾਂਜੀ, ਆਪਾਂ ਸੂਜੀ ਦਾ ਪ੍ਰਸ਼ਾਦ ਬਣਾ ਰਹੇ ਹਾਂ। ਆਪਾਂ ਚੰਗੀ ਤਰ੍ਹਾਂ ਨਾਲ ਸੂਜੀ ਨੂੰ ਭੁੰਨ ਲਾਂਗੇ। ਗੁਰਪ੍ਰੀਤ, ਜਦੋਂ ਇਹਦੇ 'ਚ ਖੁਸ਼ਬੂ ਆਣੀ ਸ਼ੁਰੂ ਹੋ ਜੂਗੀ, ਸੂਜੀ ਆਪਣੀ ਭੁੰਨੀ ਜਾਊਗੀ। ਮੈਂ ਤੇ ਭੂਆ ਜੀ ਪ੍ਰਸ਼ਾਦ ਬਣਾ ਰਹੇ ਹਾਂ ਸੂਜੀ ਦਾ, ਹੈ ਨਾ ਭੂਆ ਜੀ?
ਹਾਂਜੀ ਹਾਂ।
ਭੂਆ ਦੇ ਘਰ ਲੱਗੀਆਂ ਰੌਣਕਾਂ।
ਹਾਂਜੀ ਹਾਂ, ਠੀਕ ਆ, ਲੱਗਣੀ ਚਾਹੀਦੀ ਆ।
ਬਿਲਕੁਲ, ਬਾਬਾ ਜੀ ਦੀ ਕਿਰਪਾ, ਬਾਬਾ ਜੀ ਦੀ ਕਿਰਪਾ ਹੋਈ ਹੈ ਜੀ।
ਹਾਂ ਬਿਲਕੁਲ ਬਿਲਕੁਲ, ਬਾਬੇ ਦੀ ਕਿਰਪਾ।
ਹਾਂਜੀ ਭੂਆ ਜੀ, ਬਹੁਤ ਬਹੁਤ। ਹੁਣ ਜੀ ਪ੍ਰਸ਼ਾਦਾ ਛਕ ਰਹੇ ਹਾਂ ਸਾਰੇ ਜਣੇ ਬੈਠੇ ਦੁਪਹਿਰ ਦਾ। ਜੀ ਖਾ ਰਹੇ ਨੇ।
ਪਸੰਦ ਆਇਆ ਮੇਰੇ ਪੁੱਤ ਨੂੰ?
ਇਹ ਜੀ ਸੁਖਪ੍ਰੀਤ ਨੇ ਤੇ ਆਪਣੀ ਮਨਪ੍ਰੀਤ ਨੇ ਗਿਫਟ ਦਿੱਤਾ ਹੈ ਗੁਰਪ੍ਰੀਤ ਨੂੰ।
ਬਹੁਤ ਵਧੀਆ,
ਗੁਰਪ੍ਰੀਤ ਨੂੰ ਬਹੁਤ ਹੀ ਪਸੰਦ ਆਇਆ ਪਰਸ, ਹੈ ਨਾ ਗੁਰਪ੍ਰੀਤ?
ਬਹੁਤ ਵਧੀਆ ਹੈ।
ਸਾਰੀ ਚੀਜ਼ ਲੈ ਜਾਂਦੇ ਵਿੱਚ, ਛੋਟੀ ਪਾਰਟੀ ਉਹਦੇ।
ਦੇਖ ਲੈ ਨਾ ਕਿੰਨੇ ਸੋਹਣੇ ਨੇ ਵਿੱਚ ਵਿੱਚ ਪਾਏ ਹੋਏ ਹੈ ਨਾ।
ਹਾਂ, ਬਹੁਤ ਕੰਮ ਆਵੇਗਾ ਇਹ ਤਾਂ ਮੇਰੇ, ਬਲਕਿ ਜਦ ਕੰਮ ਆਵੇਗਾ ਫਿਰ ਫੋਟੋ ਪਾਈ ਕਰੂੰਗੀ ਮੈਂ।
ਉਹੀ ਤਾਂ ਮੈਂ ਕਹਿ ਰਹੀ ਯਾਦ ਵੀ ਕਰਿਆ ਕਰੇਗੀ।
ਯਾਦ ਕਰੇ ਕਰੇਗੀ, ਹੈ ਨਾ?
ਹੋਰ ਕਿਆ, ਇੱਕ ਜਿੱਦਣ ਹੀ ਉਹਨੇ ਕੀਤਾ
ਵੇ
ਸ਼ੁਕਰ ਹੈ ਤੁਹਾਨੂੰ ਯਾਦ
ਪੰਜ ਵਾਰੀ, ਚਾਰ ਪੰਜ ਵਾਰੀ ਯਾਦ ਕਰੂੰਗੀ।
ਦੇਖ ਲਾ ਮੂੰਹ ਦਾ ਹਾਲਾਂ ਦੇ ਮੂੰਹ 'ਚ ਬੱਚੇ ਯਾਦ ਕਰਾ ਜੇ ਚੀਜ਼ ਯੂਜ਼ ਕਰਦੇ ਮੈਂ ਵਰਤਦੇ ਨੇ, ਹੈ ਨਾ?
ਹੋਰ ਇੱਕ ਵਾਰ ਥੋੜੀ।
ਹਾਂ, ਮੈਂ ਸਦਾ ਰਹਿ ਰਿਹਾ ਨਾ ਕੜਾ।
ਜਿਵੇਂ ਜਿਸ ਤਰ੍ਹਾਂ ਕੈਸ਼ ਵਗੈਰਾ ਆਪਣਾ।
ਹਾਂਜੀ ਹਾਂ, ਆਂਟੀ ਵੀ ਲੈ ਕੇ ਆਈ ਹੈ ਇੱਕ ਹੋਰ ਗਿਫਟ ਆਪਾਂ ਨੇ।
ਹੈਲੋ, ਇੱਕ ਹੋਰ ਆ ਰਿਹਾ
ਹਾਂ।
ਛੋਟੇ ਛੋਟੇ ਗਿਫਟ ਕਹਾਣੇ
ਕੜਾ ਕਹਾਂ ਗੇਰ ਦਿਆ
ਬਸ ਭੁੱਲ ਗਿਆ ਕਦੇ ਹੁਣ।
ਦੇਖੋ ਬੇਟਾ, ਅੰਮ੍ਰਿਤਸਰ ਤੇ ਮੈਂ ਤੇਰੇ ਵਾਸਤੇ ਲੈ ਕੇ ਆਈ।
ਆਲੋ ਜੀ,
ਫਿਰ ਛੋਟਾ ਵੀ ਹੋ ਜਾ, ਛੋਟਾ ਵੀ ਹੋ ਜਾ ਪੁੱਤ, ਇਹਨੂੰ ਦੱਬੇ ਤੇ ਇਹ ਮੂੰਹ ਬੰਦ ਕਰ ਲਓ ਇਹਦਾ, ਮੂੰਹ ਬੰਦ ਕਰ ਲਓ ਐ ਇਹ ਮੂੰਹ
ਜ਼ਰੂਰ ਜ਼ਰੂਰ ਪਾ ਕੇ ਜਾਊਂਗੀ। ਹਾਂਜੀ। ਬੜੀ ਪੱਕੀ ਆ ਵੀ ਤਾਂ ਮੈਨੂੰ ਤਾਂ ਪਤਾ ਹੀ ਨਹੀਂ ਹੁੰਦਾ।
ਬਸ ਅਸੀਂ ਨਹੀਂ ਪਤਾ ਲੱਗਣ ਦਿੰਦੇ ਹੈਗੇ ਅਸੀਂ ਕੀ ਲੈਂਦੇ ਆ ਬੱਚਿਆਂ ਲਈ
ਹਾਂ, ਬਹੁਤ ਵਧੀਆ।
ਮੈਂ ਉੱਥੋਂ ਲੈ ਆਇਆ ਮੈਂ ਗੁਰਪ੍ਰੀਤ ਦੇ ਬਾਹਰ।
ਕੀ ਨਹੀਂ। ਬਹੁਤ ਹੀ ਗਿਫਟ ਪਸੰਦ ਆਏ ਜੀ ਬੱਚਿਆਂ ਨੂੰ।